ਆਪਾਂ ਖੜੇ ਹਾਂ ਗੁਰਦੁਆਰਾ ਗੋਬਿੰਦ ਧਾਮ ਵਿਖੇ, ਹੇਮਕੁੰਟ ਨੂੰ ਜਾ ਰਹੇ ਸੀ, ਉੱਥੇ ਦੁੱਧ ਪੀ ਰਹੇ ਸੀਗੇ ਸ਼ਾਮ ਨੂੰ, ਵੀ ਜਦੋਂ ਠੰਡ ਲੱਗਦੀ ਹੈ ਨਾ, ਗਰਮ ਚੀਜ਼ ਲੈ ਲਈਏ। ਦੁੱਧ ਦਾ ਗਲਾਸ ਦੋ ਸੌ ਗ੍ਰਾਮ ਦਾ ਬਾਈ ਸੱਠ ਰੁਪਈਆਂ ਦਾ, ਇੰਨੀ ਮਹਿੰਗਾਈ ਆ। ਆਪਣੇ ਸੱਠ ਰੁਪਏ ਲੀਟਰ ਆ ਦੁੱਧ, ਆਪਣੇ ਬਾਈ ਪਿੰਡਾਂ ਸੱਠ ਪੈਂਹਠ ਰੁਪਏ ਲੀਟਰ ਚੱਲਦਾ, ਇੱਥੇ ਦੋ ਸੌ ਗ੍ਰਾਮ ਬਾਈ ਸੱਠ ਰੁਪਏ ਦਾ।
ਹਾਂ, ਹੈਗਾ ਹੈਗਾ ਹੈਗਾ।
ਦੇਖ ਲਓ ਕਿੰਨੇ ਰੁਪਏ ਹੋ ਗਿਆ ਹੈ, ਸੌ ਰੁਪਏ ਪਲੱਸ ਹੋ ਗਿਆ ਨਾ, ਇੱਕ ਸੌ ਵੀਹ ਰੁਪਏ ਹੋ ਗਿਆ। ਬਾਈ ਕੀ ਕਹਿਣਾ ਕਹਾਂ ਚਾਹੋਗੇ ਇਹਦੇ ਬਾਰੇ?
ਬਾਈ ਯਾਰ, ਹਰ ਇੱਕ ਚੀਜ਼ ਦਾ ਮਹਿੰਗਾ ਇੱਥੇ, ਹਰ ਇੱਕ ਚੀਜ਼ ਦਾ ਮਹਿੰਗਾ ਕੰਮ ਚੱਕਿਆ ਪਿਆ, ਇੱਕ ਟੌਫੀ ਤੋਂ ਲੈ ਕੇ
ਹਾਂ ਬਿਲਕੁਲ।
ਸਭ ਚੀਜ਼ ਤੇ ਐਮ ਆਰ ਪੀ ਤੋਂ ਵੱਧ ਕੇ ਰੇਟ ਬਦਲੇ।
ਜਿਹੜੀ ਮੰਨ ਲਓ ਦਸ ਰੁਪਿਆ ਪ੍ਰਿੰਟ ਰੇਟ ਲਿਖਿਆ ਹੋਇਆ ਨਾ, ਉਰੇ ਉਹ ਤੀਹ ਤੀਹ ਰੁਪਏ ਦੀ ਵਿਕ ਰਹੀ ਆ। ਮੰਨ ਲਓ ਵੀਹ ਪਰਸੈਂਟ ਦੋ ਸੌ ਪਰਸੈਂਟ ਪਲੱਸ ਕਮਾ ਰਹੇ ਨੇ ਲੋਕ।
ਬਹੁਤ ਜ਼ਿਆਦਾ ਮਹਿੰਗਾ ਹੋਇਆ ਪਿਆ,
ਦਸ ਰੁਪਏ ਦੀ ਚਾਕਲੇਟ ਆ ਨਾ ਜੇ, ਉਰੇ ਵੀਹ ਰੁਪਏ ਦਿੰਦੇ ਨੇ ਬਾਈ ਉਹ।
ਬਹੁਤ ਜ਼ਿਆਦਾ ਮਹਿੰਗਾ ਕੰਮ,
ਡਬਲ ਕਮਾਈ ਕਰ। ਜੇ ਸਿਰ ਦੁਖਦੇ ਦੀ ਗੋਲੀ ਲੈਣੀ, ਉਹ ਵੀ ਵੀਹ ਰੁਪਏ ਤੋਂ ਘੱਟ ਨਹੀਂ ਦਿੰਦੇ ਇੱਕ ਗੋਲੀ ਵੀ। ਇੰਨੀ ਕਮਾਈ ਕਰ ਰਹੇ ਨੇ ਬੰਦੇ।
ਬਹੁਤ ਜ਼ਿਆਦਾ।
ਹੋਰ ਬਾਈ ਪ੍ਰਦੀਪ ਦੱਸ।
ਬਸ ਠੀਕ ਠਾਕ ਜੀ, ਵਧੀਆ। ਇੱਕ ਥੋੜਾ ਜਿਹਾ ਮੌਸਮ ਠੰਡਾ ਹੋਇਆ ਪਿਆ ਬਾਰਿਸ਼ ਕਰਕੇ।
ਹਾਂ, ਮੌਸਮ ਠੰਡਾ, ਬਾਕੀ ਮੌਸਮ ਪਤਾ ਪਹਾੜਾਂ ਵੀ ਠੰਡਾ ਰਹਿੰਦੀ ਆ।
ਹੂੰ ਹੂੰ।
ਬਾਈ ਆਪਦਾ ਖਾਣ ਪੀਣ ਦਾ ਸਮਾਨ ਪਹਿਲਾਂ ਹੀ ਲੈ ਕੇ ਆਇਆ ਕਰੋ, ਇੱਥੇ ਨਾ ਲਿਆ ਕਰੋ। ਆਪਾਂ ਤਾਂ ਇਹੀ ਕਹਿਣਾ, ਜਿਹੜੇ ਵੀ ਹੋਰ ਸ਼ਰਧਾਲੂ ਆਉਣਗੇ, ਹਾਂ, ਸੁੱਕਾ ਸਮਾਨ ਵੀ ਲੈ ਕੇ ਆਉਣਾ।
ਸੁੱਕਾ ਸਮਾਨ ਵੀ ਲੈ ਕੇ ਆਉਣਾ ਤੁਸੀਂ, ਜਿਵੇਂ ਭੁਜੀਆ, ਬਿਸਕਟ, ਸਾਰਾ ਇਹੋ ਜਿਹਾ ਸਮਾਨ, ਭੁਜੀਆ, ਬਿਸਕਟ, ਹੋਰ ਸਾਰਾ ਸਮਾਨ ਇਹੋ ਜਿਹਾ ਕੁਝ ਆਪਦਾ ਨਾਲ ਲੈ ਕੇ ਆਓ।
ਬਿਲਕੁਲ ਨਾਲ ਲੈ ਕੇ ਆਇਓ।